ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ cyber ਥਾਣੇ ਖੋਲ੍ਹੇ ਜਾ ਰਹੇ ਨੇ, ਤਾਂ ਜੋ ਫਿਰੋਜ਼ਪੁਰ ਛਾਉਣੀ ਦੇ ਵਿੱਚ DIG ਅਤੇ ਮਲੂਜਾ ਨੇ cyber crime ਥਾਣੇ ਦਾ ਉਦਘਾਟਨ ਕੀਤਾ ਹੈ। ਇਸ ਮੌਕੇ ਤੇ ਐਸਐਸਪੀ ਅਤੇ ਪੁਲਿਸ ਅਧਿਕਾਰੀ ਮੌਜੂਦ ਸਨ। DIG ਅਤੇ ਮਲੂਜਾ ਦੇ ਅਤੇ ਐਸਐਸਪੀ ਫਿਰੋਜ਼ਪੁਰ ਸੋਮਿਆ ਮਿਸ਼ਰਾ ਨੇ ਦੱਸਿਆ ਹੈ ਕਿ ਇਸ ਥਾਣੇ ਦੇ ਵਿੱਚ ਪਹਿਲੀ FIR ਦਰਜ ਕੀਤੀ ਗਈ ਹੈ। ਇਸ ਦੇ ਲਈ ਕੀ ਕੀਤਾ ਗਿਆ ਹੈ ਕਿ online ਧੋਖਾਧੜੀ ਦੇ ਮਾਮਲੇ ਬਹੁਤ ਜ਼ਿਆਦਾ ਵੱਧ ਗਏ ਨੇ, ਜਿਸ ਦੇ ਕਾਰਨ ਲੋਕਾਂ ਨੂੰ ਹੁਣ ਕੋਈ ਵੀ ਮੁਸ਼ਕਲ ਨਹੀਂ ਆਵੇਗੀ।
ਵਿੱਚ cyber crime police station ਦਾ ਅਸੀਂ ਉਦਘਾਟਨ ਕਰ ਰਹੇ ਹਾਂ। ਇਹ ਪੰਜਾਬ ਗਵਰਨਮੈਂਟ ਤੇ ਸਾਡੇ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਜੀ ਦੀ ਹਦਾਇਤਾਂ ਤੇ ਇਹ ਪੁਲਿਸ ਸਟੇਸ਼ਨ ਸਾਰੇ ਪੰਜਾਬ ਦੇ ਵਿੱਚ ਚਾਲੂ ਕਰ ਦਿੱਤੇ ਗਏ ਹੈ। ਹਰ ਜ਼ਿਲ੍ਹੇ ਦੇ ਡਿਸਟ੍ਰਿਕਟ ਹੈੱਡਕੁਆਟਰ ਤੇ cyber crime police station ਹੋਏਗਾ, ਜਿੱਥੇ ਲੋਕਾਂ ਨਾਲ ਕਾਫੀ online fraud ਹੋ ਰਿਹਾ ਹੈ। ਕੋਈ ਬੈਂਕਿੰਗ 'ਚੋਂ ਹੋ ਰਿਹਾ ਹੈ, ਕੋਈ ਸ਼ਾਪਿੰਗ ਹੋ ਰਹੀ ਹੈ, ਕੋਈ ਹੋਰ ਹੋ ਰਿਹਾ। ਕਾਫੀ ਮਤਲਬ ਲੋਕ ਇਸ ਕੰਮ ਤੋਂ ਬਹੁਤ ਤਕਲੀਫ ਮਹਿਸੂਸ ਕਰ ਰਹੇ ਸੀ। ਉਹ ਚੀਜ਼ ਨੂੰ ਸੌਰਟ ਆਊਟ ਕਰਨ ਲਈ ਪੰਜਾਬ ਗਵਰਨਮੈਂਟ ਨੇ ਹਰ ਡਿਸਟ੍ਰਿਕਟ ਦੇ ਵਿੱਚ ਇਹ cyber crime police station ਇਸ ਲਈ ਬਣਾਇਆ ਹੈ ਤੇ ਇੱਥੇ online ਵੀ ਕੰਪਲੇਂਟ ਕਰ ਸਕਦੇ ਹੋ ਤੁਸੀਂ, ਤੇ ਜਿੰਨੀ ਜਲਦੀ ਤੋਂ ਜਲਦੀ ਹੋ ਸਕਿਆ ਅਸੀਂ ਲੋਕਾਂ ਨੂੰ ਇਨਸਾਫ ਦੇਣ ਦੀ ਕੋਸ਼ਿਸ਼ ਕਰਾਂਗੇ। ਉਹਨਾਂ ਨਾਲ ਜਿਹੜੀ ਠੱਗੀ ਹੋਈ ਹੈ, ਉਹ ਪੈਸੇ ਅਸੀਂ ਦਿਵਾਉਣ ਦੀ ਜਲਦੀ ਕੋਸ਼ਿਸ਼ ਕਰਾਂਗੇ।
DIG Firozpur sir ਵੱਲੋਂ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ cyber PS ਦਾ ਉਦਘਾਟਨ ਕੀਤਾ ਗਿਆ ਹੈ। ਅੱਜ 1 ਜੁਲਾਈ ਨੂੰ ਇੱਥੇ ਅਸੀਂ ਸਾਰਾ ਜਿਹੜਾ ਕਾਰੋਬਾਰ ਹੈ, ਉਹ ਇੰਸਪੈਕਟਰ ਨਵਨੀਤ ਹੈਗੇ ਸਾਡੇ, ਉਹਨਾਂ ਦੀ ਸੰਰਕਸ਼ਣ ਦੇ ਉਹਨਾਂ ਦੇ ਅੰਡਰ ਇਹ ਸਟਾਰਟ ਕੀਤਾ ਗਿਆ ਨੇ। ਅਸੀਂ ਇਹੀ ਹੋਪ ਕਰ ਰਹੇ ਨੇ ਕਿ ਜਿਹੜੇ ਵੀ cyber ਫਰਾਡਸ ਹੁੰਦੇ ਨੇ, crime ਹੁੰਦੇ ਨੇ, ਜੋ ਸਾਡੀ ਨੋਟਿਸ 'ਚ ਬਾਰ-ਬਾਰ ਆਉਂਦੇ ਨੇ ਤੇ ਲੋਗੋਂ ਨੂੰ ਕਲੀਅਰ ਤੇ ਸਪੈਸ਼ਲਾਈਜ਼ਡ ਯੂਨਿਟ ਜਾਂ ਵਿੰਗ ਨਹੀਂ ਮਿਲਦਾ ਸੀਗਾ ਫਿਰੋਜ਼ਪੁਰ 'ਚ, ਹੁਣ ਅਸੀਂ ਇਹੀ ਕੋਸ਼ਿਸ਼ ਕਰ ਰਹੇ ਨੇ ਕਿ ਸਾਡੇ ਜਿਹੜੇ ਇਹ ਟ੍ਰੇਨਡ ਮੁਲਾਜ਼ਮ ਨੇ, ਜਿਨ੍ਹਾਂ ਨੇ ਪੂਰੇ 2 ਮਹੀਨੇ ਤੱਕ ਇਹਦੀ ਪ੍ਰੋਪਰ ਟ੍ਰੇਨਿੰਗ ਲਿੱਤੀ ਹੈ, ਉਹ ਉਹਨਾਂ ਦੀ ਸਹਾਇਤਾ ਕਰ ਪਾਏ।